ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਕਿਤਾਬ ਦੇ ਅਧਿਆਏ ਖਾਲੀ ਬਟੂਏ ਦੇ ਸੱਤ ਇਲਾਜ ਵਿੱਚੋਂ ਦੂਸਰੇ ਇਲਾਜ ਤੋਂ ਲੈ ਕੇ ਸੱਤਵੇਂ ਇਲਾਜ ਤੱਕ। ਮੇਰੇ ਵਿਦਿਆਰਥੀਓ, ਤੁਹਾਡੇ ਵਿੱਚੋਂ ਕਈਆਂ ਨੇ ਮੈਨੂੰ ਪੁੱਛਿਆ ਕਿ ਜਦੋਂ ਸਾਡੀ ਕਮਾਈ ਦਾ ਸਾਰਾ ਪੈਸਾ ਵੀ ਸਾਡੀ ਰੋਜੀ ਰੋਟੀ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਕਰ ਸਕਦਾ, ਤਾਂ ਅਸੀਂ ਦਸਵਾਂ ਹਿੱਸਾ ਕਿਵੇਂ ਕੱਢ ਲਈਏ? ਅਰਕਦ ਨੇ ਦੂਜੇ ਦਿਨ ਆਪਣੇ ਵਿਦਿਆਰਥੀਆਂ ਨਾਲ ਗੱਲਾਂ ਸ਼ੁਰੂ ਕੀਤੀਆਂ। ਕੱਲ੍ਹ ਤੁਹਾਡੇ ਵਿੱਚੋਂ ਕਿੰਨਿਆਂ ਦਾ ਬਟੂਆ ਖਾਲੀ ਸੀ? ਸਾਡਾ ਸਭ ਦਾ, ਸਾਰਿਆਂ ਨੇ ਜਵਾਬ ਦਿੱਤਾ। ਪਰ ਤੁਸੀਂ ਸਾਰੇ ਤਾਂ ਬਰਾਬਰ ਨਹੀਂ ਕਮਾਉਂਦੇ। ਕੁਝ ਲੋਕ ਬਾਕੀਆਂ ਤੋਂ ਵੱਧ ਕਮਾਉਂਦੇ ਹਨ। ਕਈਆਂ ਦੇ ਪਰਿਵਾਰ ਵੱਡੇ ਹਨ। ਫਿਰ ਵੀ ਸਭ ਦੇ ਬਟੂਏ ਇੱਕੋ ਵਰਗੇ ਸਨ, ਖਾਲੀ। ਹੁਣ ਮੈਂ ਤੁਹਾਨੂੰ ਲੋਕਾਂ ਬਾਰੇ ਇੱਕ ਸੱਚ ਦੱਸਦਾ ਹਾਂ। ਉਹ ਸਾਰੇ ਖਰਚੇ ਜਿਨ੍ਹਾਂ ਨੂੰ ਅਸੀਂ ਆਪਣੇ ਜ਼ਰੂਰੀ ਖਰਚੇ ਦੱਸਦੇ ਹਾਂ, ਸਾਡੀ ਕਮਾਈ ਦੇ ਨਾਲ-ਨਾਲ ਹੀ ਵੱਧਦੇ ਰਹਿਣਗੇ ਜਦੋਂ ਤੱਕ ਅਸੀਂ ਇਹਨਾਂ ਨੂੰ ਕਾਬੂ ਨਾ ਕੀਤਾ। ਆਪਣੀਆਂ ਖੁਆਇਸ਼ਾਂ ਅਤੇ ਲੋੜਾਂ ਨੂੰ ਨਾ ਰਲਾਓ। ਸਾਰਿਆਂ ਕੋਲ ਆਪਣੇ ਪਰਿਵਾਰ ਲਈ ਇੰਨੀਆਂ ਖੁਆਇਸ਼ਾਂ ਹਨ ਜੋ ਤੁਹਾਡੀ ਕਮਾਈ ਕਦੇ ਵੀ ਪੂਰੀ ਨਹੀਂ ਕਰ ਸਕਦੀ। ਇਸੇ ਕਰਕੇ ਤੁਹਾਡੀ ਸਾਰੀ ਕਮਾਈ ਇਹਨਾਂ ਖੁਆਇਸ਼ਾਂ ਨੂੰ ਪੂਰਾ ਕਰਨ ਵਿੱਚ ਖਤਮ ਹੋ ਜਾਂਦੀ ਹੈ ਅਤੇ ਉਹ ਰੀਝਾਂ ਫਿਰ ਵੀ ਪੂਰੀਆਂ ਨਹੀਂ ਹੁੰਦੀਆਂ। ਹਰ ਇਨਸਾਨ ਇੰਨੀਆਂ ਸਾਰੀਆਂ ਖੁਆਇਸ਼ਾਂ ਨਾਲ ਭਰਿਆ ਹੋਇਆ ਹੈ ਜੋ ਉਹ ਪੂਰੀਆਂ ਨਹੀਂ ਕਰ ਸਕਦਾ। ਮੇਰੇ ਕੋਲ ਇਸ ਵੇਲੇ ਬਹੁਤ ਪੈਸਾ ਹੈ, ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਮੈਂ ਆਪਣੀਆਂ ਸਭ ਖੁਆਇਸ਼ਾਂ ਪੂਰੀਆਂ ਕਰ ਸਕਦਾ ਹਾਂ? ਨਹੀਂ, ਇਹ ਗਲਤ ਸੋਚ ਹੈ। ਮੇਰੇ ਸਮੇਂ ਦੀ ਇੱਕ ਸੀਮਾ ਹੈ, ਮੇਰੀ ਤਾਕਤ ਦੀ ਇੱਕ ਸੀਮਾ ਹੈ, ਉਸ ਨਾਲ ਕਿੰਨਾ ਫਾਸਲਾ ਤੈਅ ਕਰ ਸਕਦਾ ਹਾਂ ਇਸ ਦੀ ਇੱਕ ਸੀਮਾ ਹੈ, ਮੈਂ ਕੀ ਖਾ ਸਕਦਾ ਹਾਂ ਇਸ ਦੀ ਇੱਕ ਸੀਮਾ ਹੈ, ਮੈਂ ਕਿੰਨੀ ਮੌਜ ਕਰ ਸਕਦਾ ਹਾਂ ਇਸ ਦੀ ਵੀ ਇੱਕ ਸੀਮਾ ਹੈ। ਫਸਲਾਂ ਵਿੱਚ ਘਾਹ ਉਦੋਂ ਹੀ ਉੱਗਦਾ ਹੈ ਜਦੋਂ ਕਿਸਾਨ ਇਸ ਦੀਆਂ ਜੜ੍ਹਾਂ ਲਈ ਜ਼ਮੀਨ ਵਿੱਚ ਜਗ੍ਹਾ ਛੱਡੇ। ਬਿਲਕੁਲ ਇਸੇ ਤਰ੍ਹਾਂ ਬੰਦੇ ਦੇ ਮਨ ਅੰਦਰ ਖੁਆਇਸ਼ਾਂ ਉਦੋਂ ਪੈਦਾ ਹੁੰਦੀਆਂ ਹਨ ਜਦੋਂ ਉਹਨਾਂ ਨੂੰ ਪੂਰਾ ਕਰਨ ਦੀ ਆਸ ਹੋਵੇ। ਤੁਹਾਡੀਆਂ ਖੁਆਇਸ਼ਾਂ ਬਹੁਤ ਹਨ, ਪਰ ਉਹਨਾਂ ਵਿੱਚੋਂ ਕੁਝ ਹੀ ਪੂਰੀਆਂ ਹੁੰਦੀਆਂ ਹਨ। ਆਪਣੇ ਰਹਿਣ-ਸਹਿਣ ਨੂੰ ਧਿਆਨ ਨਾਲ ਵੇਖੋ। ਤੁਹਾਨੂੰ ਬਹੁਤ ਸਾਰੇ ਅਜਿਹੇ ਖਰਚੇ ਮਿਲਣਗੇ ਜੋ ਘਟਾਏ ਜਾਂ ਖਤਮ ਕੀਤੇ ਜਾ ਸਕਦੇ ਸੀ। ਤੁਹਾਡਾ ਮਕਸਦ ਹੋਣਾ ਚਾਹੀਦਾ ਹੈ ਕਿ ਤੁਹਾਡੇ ਵੱਲੋਂ ਖਰਚੇ ਇੱਕ-ਇੱਕ ਸਿੱਕੇ ਦਾ ਤੁਹਾਨੂੰ ਸੌ ਫੀਸਦੀ ਫਾਇਦਾ ਮਿਲੇ। ਇਸ ਲਈ ਆਪਣੀ ਤਖਤੀ ਉੱਪਰ ਉਸ ਇੱਕ-ਇੱਕ ਚੀਜ਼ ਦਾ ਨਾਮ ਲਿਖੋ ਜਿਨ੍ਹਾਂ ਤੇ ਤੁਸੀਂ ਆਪਣਾ ਪੈਸਾ ਖਰਚਣਾ ਚਾਹੁੰਦੇ ਹੋ। ਉਹਨਾਂ ਵਿੱਚੋਂ ਉਹ ਚੁਣੋ ਜੋ ਬਹੁਤ ਜ਼ਰੂਰੀ ਹਨ, ਜਿਨ੍ਹਾਂ ਨੂੰ ਤੁਸੀਂ ਨੱਬੇ ਫੀਸਦੀ ਵਿੱਚ ਖਰੀਦ ਸਕਦੇ ਹੋ। ਬਾਕੀਆਂ ਨੂੰ ਕੱਟ ਦੇਵੋ ਅਤੇ ਉਹਨਾਂ ਨੂੰ ਉਹਨਾਂ ਖੁਆਇਸ਼ਾਂ ਵਿੱਚ ਰੱਖੋ ਜਿਨ੍ਹਾਂ ਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਇਹ ਤੁਹਾਡੀਆਂ ਲੋੜਾਂ ਨਹੀਂ ਹਨ, ਸਿਰਫ ਖੁਆਇਸ਼ਾਂ ਹੀ ਹਨ ਜਿਨ੍ਹਾਂ ਨੂੰ ਪੂਰੀਆਂ ਕਰਨ ਦੀ ਕੋਈ ਲੋੜ ਵੀ ਨਹੀਂ ਹੈ ਅਤੇ ਇਹਨਾਂ ਤੇ ਪੈਸਾ ਨਾ ਖਰਚਣ ਦਾ ਕੋਈ ਪਛਤਾਵਾ ਨਹੀਂ ਹੋਣਾ ਚਾਹੀਦਾ। ਫਿਰ ਆਪਣੇ ਖਰਚਿਆਂ ਦਾ ਜ਼ਰੂਰੀ ਬਜਟ ਬਣਾਓ।
ਆਪਣੇ ਉਸ ਦਸਵੇਂ ਹਿੱਸੇ ਨੂੰ ਨਾ ਛੇੜੋ ਜੋ ਤੁਸੀਂ ਆਪਣੇ ਬਟੂਏ ਨੂੰ ਭਰਨ ਲਈ ਉਸ ਵਿੱਚ ਪਾਏ ਹਨ। ਇਹ ਤੁਹਾਡੀਆਂ ਵੱਡੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਵਾਸਤੇ ਹਨ। ਆਪਣੇ ਬਜਟ ਦੇ ਮੁਤਾਬਕ ਚੱਲਦੇ ਰਹੋ ਅਤੇ ਲੋੜ ਮੁਤਾਬਕ ਇਸ ਵਿੱਚ ਬਦਲਾਅ ਕਰ ਲਓ। ਇਸ ਨੂੰ ਆਪਣਾ ਬਟੂਆ ਭਰਨ ਲਈ ਪਹਿਲਾ ਸਹਿਯੋਗੀ ਬਣਾਓ। ਇਹ ਗੱਲ ਤੇ ਲਾਲ ਅਤੇ ਸੁਨਹਿਰੀ ਰੰਗ ਦੇ ਕੱਪੜੇ ਪਹਿਨ ਬੈਠਾ ਇੱਕ ਵਿਦਿਆਰਥੀ ਉੱਠ ਕੇ ਖੜ੍ਹਾ ਹੋਇਆ ਤੇ ਬੋਲਿਆ, ਮੈਂ ਇੱਕ ਆਜ਼ਾਦ ਇਨਸਾਨ ਹਾਂ। ਮੇਰਾ ਯਕੀਨ ਹੈ ਕਿ ਜ਼ਿੰਦਗੀ ਦੀਆਂ ਚੰਗੀਆਂ ਚੀਜ਼ਾਂ ਦਾ ਆਨੰਦ ਮਾਣਨਾ ਮੇਰਾ ਹੱਕ ਹੈ। ਇਸ ਲਈ ਮੈਂ ਬਜਟ ਵਾਲੀ ਇਸ ਗੁਲਾਮੀ ਦਾ ਵਿਰੋਧ ਕਰਦਾ ਹਾਂ ਜੋ ਮੇਰੇ ਤੇ ਇਹ ਬੰਦਿਸ਼ ਲਾ ਰਹੀ ਹੈ ਕਿ ਮੈਨੂੰ ਕਿੰਨਾ ਪੈਸਾ ਕਿੱਥੇ ਖਰਚਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦਾ ਸਭ ਆਨੰਦ ਖੋਹ ਲਏਗੀ ਅਤੇ ਮੈਨੂੰ ਭਾਰ ਢੋਣ ਵਾਲਾ ਗਧਾ ਬਣਾ ਦੇਵੇਗੀ। ਇਹ ਸੁਣ ਕੇ ਅਰਕਦ ਨੇ ਜਵਾਬ ਦਿੱਤਾ, ਮੇਰੇ ਦੋਸਤ, ਤੇਰਾ ਬਜਟ ਕੌਣ ਬਣਾਏਗਾ? ਮੈਂ ਆਪ ਬਣਾਵਾਂਗਾ, ਵਿਰੋਧ ਕਰਨ ਵਾਲੇ ਬੰਦੇ ਨੇ ਕਿਹਾ। ਤਾਂ ਕੀ ਇੱਕ ਭਾਰ ਢੋਣ ਵਾਲਾ ਗਧਾ ਵੀ ਆਪਣੀਆਂ ਜ਼ਰੂਰਤਾਂ ਦੇ ਵਿੱਚ ਗਹਿਣੇ ਜਾਂ ਸੋਨੇ ਚਾਂਦੀ ਦੀਆਂ ਪਲੇਟਾਂ ਰੱਖੇਗਾ? ਬਿਲਕੁਲ ਨਹੀਂ। ਉਹ ਘਾਹ, ਅੰਨ, ਪਾਣੀ ਰੱਖੇਗਾ ਤਾਂ ਕਿ ਰੇਗਿਸਤਾਨ ਦੇ ਸਫ਼ਰ ਵਿੱਚ ਕੰਮ ਆ ਸਕੇ। ਬਜਟ ਦਾ ਮਕਸਦ ਹੈ ਤੁਹਾਡੇ ਬਟੂਏ ਨੂੰ ਭਰਨਾ। ਇਸ ਦਾ ਮਕਸਦ ਹੈ ਤੁਹਾਡੀਆਂ ਲੋੜਾਂ ਨੂੰ ਅਤੇ ਜਿੱਥੋਂ ਤੱਕ ਹੋ ਸਕੇ ਤੁਹਾਡੀਆਂ ਖੁਆਇਸ਼ਾਂ ਨੂੰ ਪੂਰਾ ਕਰਨਾ। ਇਸ ਦਾ ਕੰਮ ਹੈ ਤੁਹਾਡੀਆਂ ਲੋੜਾਂ ਤੇ ਖੁਆਇਸ਼ਾਂ ਨੂੰ ਵੱਖੋ-ਵੱਖ ਕਰਨਾ, ਜਿਵੇਂ ਇੱਕ ਹਨੇਰੀ ਗੁਫਾ ਵਿੱਚ ਕੋਈ ਰੌਸ਼ਨੀ ਹੋਵੇ। ਤੁਹਾਡਾ ਬਜਟ ਤੁਹਾਡੇ ਬਟੂਏ ਵਿੱਚ ਹੋਈਆਂ ਮੋਰੀਆਂ ਵਿਖਾਉਂਦਾ ਹੈ, ਜਿਸ ਤੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਹੈ। ਇਸ ਨਾਲ ਤੁਸੀਂ ਉਹਨਾਂ ਮੋਰੀਆਂ ਰਾਹੀਂ ਨਿਕਲਦੇ ਪੈਸੇ ਨੂੰ ਰੋਕ ਸਕਦੇ ਹੋ ਅਤੇ ਸਹੀ ਅਤੇ ਜ਼ਰੂਰੀ ਚੀਜ਼ਾਂ ਲਈ ਪੈਸੇ ਖਰਚ ਸਕਦੇ ਹੋ। ਇਸ ਲਈ ਤੁਹਾਡੇ ਖਾਲੀ ਬਟੂਏ ਦਾ ਦੂਜਾ ਇਲਾਜ ਹੈ ਅਤੇ ਆਪਣੇ ਖਰਚਿਆਂ ਦਾ ਬਜਟ ਬਣਾਓ ਤਾਂ ਕਿ ਤੁਸੀਂ ਆਪਣੀ ਕਮਾਈ ਦੇ ਨੱਬੇ ਫੀਸਦੀ ਵਿੱਚੋਂ ਆਪਣੀਆਂ ਲੋੜਾਂ ਨੂੰ ਪੂਰਾ ਕਰ ਸਕੋ, ਮੌਜਾਂ ਕਰ ਸਕੋ ਅਤੇ ਜ਼ਰੂਰੀ ਖੁਆਇਸ਼ਾਂ ਵੀ ਪੂਰੀਆਂ ਕਰ ਸਕੋ। ਖਾਲੀ ਬਟੂਏ ਨੂੰ ਭਰਨ ਦਾ ਤੀਜਾ ਇਲਾਜ, ਆਪਣੇ ਪੈਸੇ ਨੂੰ ਵਧਾਓ। ਵੇਖੋ, ਤੁਹਾਡਾ ਬਟੂਆ ਭਰ ਰਿਹਾ ਹੈ। ਤੁਸੀਂ ਆਪਣੇ ਆਪ ਨੂੰ ਅਜਿਹੇ ਅਨੁਸ਼ਾਸਨ ਵਿੱਚ ਢਾਲ ਲਿਆ ਹੈ ਕਿ ਤੁਸੀਂ ਆਪਣੀ ਕਮਾਈ ਦਾ ਦਸਵਾਂ ਹਿੱਸਾ ਲਗਾਤਾਰ ਬਚਾ ਸਕੋ। ਤੁਸੀਂ ਆਪਣੇ ਖਰਚਿਆਂ ਨੂੰ ਕਾਬੂ ਕਰ ਲਿਆ ਹੈ ਤਾਂ ਕਿ ਤੁਹਾਡਾ ਖਜ਼ਾਨਾ ਵੱਧਦਾ ਰਹੇ। ਹੁਣ ਅਸੀਂ ਗੱਲ ਕਰਾਂਗੇ ਕਿ ਤੁਸੀਂ ਆਪਣੇ ਇਸ ਖਜ਼ਾਨੇ ਨੂੰ ਕਿਵੇਂ ਨਿਵੇਸ਼ ਕਰ ਸਕਦੇ ਹੋ ਅਤੇ ਕਿਵੇਂ ਵਧਾ ਸਕਦੇ ਹੋ। ਬਟੂਏ ਵਿੱਚ ਰੱਖਿਆ ਸੋਨਾ ਦਿਲ ਨੂੰ ਖੁਸ਼ ਕਰਦਾ ਹੈ ਅਤੇ ਕੰਜੂਸ ਲੋਕਾਂ ਨੂੰ ਸੰਤੁਸ਼ਟੀ ਵੀ ਦਿੰਦਾ ਹੈ, ਪਰ ਇਹ ਕਮਾਉਂਦਾ ਕੁਝ ਨਹੀਂ। ਜੋ ਸੋਨਾ ਅਸੀਂ ਆਪਣੀ ਕਮਾਈ ਤੋਂ ਬਚਾਇਆ, ਉਹ ਤੇ ਸਿਰਫ ਸ਼ੁਰੂਆਤ ਹੈ। ਜੋ ਕਮਾਈ ਇਸ ਤੋਂ ਹੋਵੇਗੀ, ਉਹ ਸਾਨੂੰ ਅਮੀਰ ਬਣਾਵੇਗੀ। ਅਰਕਦ ਨੇ ਤੀਜੇ ਦਿਨ ਦੀ ਗੱਲਬਾਤ ਇਹ ਕਹਿ ਕੇ ਸ਼ੁਰੂ ਕੀਤੀ, ਫਿਰ ਅਸੀਂ ਆਪਣੇ ਸੋਨੇ ਨੂੰ ਕਿਵੇਂ ਨਿਵੇਸ਼ ਕਰ ਸਕਦੇ ਹਾਂ? ਮੈਨੂੰ ਆਪਣੇ ਪਹਿਲੇ ਨਿਵੇਸ਼ ਵਿੱਚ ਬਹੁਤ ਨੁਕਸਾਨ ਹੋਇਆ। ਮੈਂ ਆਪਣੀ ਸਾਰੀ ਬਚਤ ਗਵਾ ਲਈ। ਇਸ ਦੀ ਕਹਾਣੀ ਨੂੰ ਮੈਂ ਬਾਅਦ ਵਿੱਚ ਸੁਣਾਵਾਂਗਾ। ਮੇਰਾ ਪਹਿਲਾ ਫਾਇਦੇਮੰਦ ਨਿਵੇਸ਼ ਇੱਕ ਕਰਜ਼ਾ ਸੀ ਜੋ ਮੈਂ ਢਾਲ ਬਣਾਉਣ ਵਾਲੇ ਇੱਕ ਇਨਸਾਨ ਨੂੰ ਦਿੱਤਾ, ਜਿਸ ਦਾ ਨਾਮ ਅਗਰ ਸੀ।
ਹਰ ਸਾਲ ਉਹ ਸਮੁੰਦਰ ਪਾਰੋਂ ਬਹੁਤ ਸਾਰਾ ਤਾਂਬਾ ਖਰੀਦਦਾ ਸੀ ਤਾਂ ਜੋ ਆਪਣੇ ਵਪਾਰ ਵਿੱਚ ਵਰਤ ਸਕੇ। ਵਪਾਰੀਆਂ ਨੂੰ ਦੇਣ ਲਈ ਪੈਸਿਆਂ ਦੀ ਕਮੀ ਹੋਣ ਕਰਕੇ ਉਹ ਉਹਨਾਂ ਤੋਂ ਉਧਾਰ ਲੈਂਦਾ ਸੀ ਜਿਨ੍ਹਾਂ ਕੋਲ ਵੱਧ ਪੈਸੇ ਹੁੰਦੇ ਸਨ। ਸਤਿਕਾਰਯੋਗ ਬੰਦਾ ਸੀ। ਜਦੋਂ ਉਸ ਦੀਆਂ ਢਾਲਾਂ ਵਿਕ ਜਾਂਦੀਆਂ ਤਾਂ ਉਹ ਵਿਆਜ ਸਮੇਤ ਪੈਸੇ ਵਾਪਸ ਕਰ ਦਿੰਦਾ ਸੀ। ਜਦੋਂ ਵੀ ਮੈਂ ਉਸ ਨੂੰ ਉਧਾਰ ਦਿੰਦਾ ਤਾਂ ਉਸ ਕੋਲੋਂ ਜੋ ਵਿਆਜ ਮੈਨੂੰ ਮਿਲਦਾ, ਮੈਂ ਉਹ ਵੀ ਉਸ ਨੂੰ ਉਧਾਰ ਦੇ ਦਿੰਦਾ ਸੀ। ਇਸ ਤਰ੍ਹਾਂ ਸਿਰਫ ਮੇਰੇ ਕੋਲ ਪੈਸੇ ਨਹੀਂ ਵਧੇ, ਬਲਕਿ ਇਹ ਪੈਸੇ ਤੋਂ ਹੋਣ ਵਾਲੀ ਕਮਾਈ ਵੀ ਵੱਧਦੀ ਰਹੀ। ਮੇਰੇ ਵਿਦਿਆਰਥੀਓ, ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਕਿਸੇ ਬੰਦੇ ਦੀ ਦੌਲਤ ਉਹ ਪੈਸੇ ਨਹੀਂ ਹੁੰਦੇ ਹਨ ਜੋ ਉਹਦੇ ਬਟੂਏ ਵਿੱਚ ਪਏ ਹੋਣ, ਬਲਕਿ ਉਹ ਆਮਦਨ ਜੋ ਉਸਨੇ ਉਹਨਾਂ ਪੈਸਿਆਂ ਤੋਂ ਪੈਦਾ ਕੀਤੀ। ਉਹ ਲਗਾਤਾਰ ਆਉਂਦਾ ਸੋਨਾ ਹੈ ਜੋ ਉਸ ਦੇ ਬਟੂਏ ਨੂੰ ਭਰ ਕੇ ਰੱਖਦਾ ਹੈ। ਹਰ ਬੰਦਾ ਇਹੀ ਚਾਹੁੰਦਾ ਹੈ। ਤੁਹਾਡੇ ਵਿੱਚੋਂ ਵੀ ਹਰ ਕੋਈ ਇਹੀ ਚਾਹੁੰਦਾ ਹੈ, ਭਾਵੇਂ ਤੁਸੀਂ ਕੰਮ ਕਰੋ ਜਾਂ ਘੁੰਮੋ ਫਿਰੋ, ਪਰ ਤੁਹਾਡੀ ਇੱਕ ਆਮਦਨ ਹੋਵੇ ਜੋ ਆਉਂਦੀ ਰਹੇ। ਮੈਂ ਬਹੁਤ ਕਮਾਈ ਕੀਤੀ, ਇੰਨੀ ਜ਼ਿਆਦਾ ਕਿ ਸਭ ਲੋਕ ਮੈਨੂੰ ਇੱਕ ਬਹੁਤ ਅਮੀਰ ਇਨਸਾਨ ਕਹਿੰਦੇ ਹਨ। ਅਗਰ ਨੂੰ ਕਰਜ਼ਾ ਦੇਣ ਸਮੇਂ ਮੈਂ ਫਾਇਦੇਮੰਦ ਨਿਵੇਸ਼ ਬਾਰੇ ਪਹਿਲੀ ਵਾਰ ਸਿੱਖਿਆ। ਇਸ ਅਨੁਭਵ ਤੋਂ ਸਿੱਖ ਕੇ ਜਿਵੇਂ-ਜਿਵੇਂ ਮੇਰੀ ਦੌਲਤ ਵੱਧਦੀ ਰਹੀ, ਮੈਂ ਆਪਣੇ ਨਿਵੇਸ਼ ਨੂੰ ਵਧਾਇਆ। ਸ਼ੁਰੂਆਤ ਦੇ ਕੁਝ ਸਰੋਤ ਅਤੇ ਬਾਅਦ ਦੇ ਬਹੁਤ ਸਾਰੇ ਸਰੋਤਾਂ ਤੋਂ ਮੇਰੇ ਕੋਲ ਲਗਾਤਾਰ ਬਹੁਤ ਸਾਰਾ ਸੋਨਾ ਆਉਣ ਲੱਗਾ, ਜਿਸ ਨੂੰ ਮੈਂ ਜਿਵੇਂ ਚਾਹੁੰਦਾ ਉਵੇਂ ਵਰਤ ਸਕਦਾ ਸੀ। ਵੇਖੋ, ਆਪਣੀ ਥੋੜ੍ਹੀ ਜਿਹੀ ਕਮਾਈ ਤੋਂ ਮੈਂ ਸੁਨਹਿਰੀ ਗੁਲਾਮਾਂ ਦੀ ਫੌਜ ਤਿਆਰ ਕਰ ਲਈ, ਜੋ ਮਿਹਨਤ ਕਰਕੇ ਮੇਰੇ ਲਈ ਹੋਰ ਵੀ ਸੋਨਾ ਕਮਾ ਰਹੇ ਸਨ। ਇਸੇ ਤਰ੍ਹਾਂ ਹੀ ਉਹਨਾਂ ਦੇ ਬੱਚੇ, ਫਿਰ ਅੱਗੇ ਉਹਨਾਂ ਦੇ ਵੀ ਬੱਚੇ, ਸਭ ਮੇਰੇ ਲਈ ਕੰਮ ਕਰ ਰਹੇ ਸਨ ਅਤੇ ਇਸ ਤਰ੍ਹਾਂ ਉਹਨਾਂ ਸਭ ਦੀ ਮਿਹਨਤ ਨਾਲ ਮੇਰੇ ਕੋਲ ਬਹੁਤ ਸਾਰੀ ਦੌਲਤ ਇਕੱਠੀ ਹੋ ਗਈ। ਹੋਰ ਕਮਾਈ ਕਰਕੇ ਮੇਰਾ ਸੋਨਾ ਬਹੁਤ ਛੇਤੀ ਵੱਧਦਾ ਰਿਹਾ। ਮੈਂ ਤੁਹਾਨੂੰ ਇਸ ਉਦਾਹਰਣ ਰਾਹੀਂ ਸਮਝਾਉਂਦਾ ਹਾਂ। ਇੱਕ ਕਿਸਾਨ ਦੇ ਘਰ ਜਦੋਂ ਪਹਿਲਾ ਬੱਚਾ ਪੈਦਾ ਹੋਇਆ ਤਾਂ ਉਹ ਚਾਂਦੀ ਦੇ ਤਿੰਨ ਸਿੱਕੇ ਲੈ ਕੇ ਸ਼ਾਹੂਕਾਰ ਕੋਲ ਗਿਆ ਅਤੇ ਉਸ ਨੂੰ ਉਦੋਂ ਤੱਕ ਵਿਆਜ ਤੇ ਰੱਖਣ ਲਈ ਕਿਹਾ ਜਦੋਂ ਤੱਕ ਉਸ ਦਾ ਪੁੱਤਰ ਵੀਹ ਸਾਲਾਂ ਦਾ ਨਾ ਹੋ ਜਾਵੇ। ਸ਼ਾਹੂਕਾਰ ਮੰਨ ਗਿਆ ਅਤੇ ਹਰ ਚਾਰ ਸਾਲ ਬਾਅਦ ਮੂਲ ਦਾ ਚੌਥਾ ਹਿੱਸਾ ਵਿਆਜ ਨਿਯਤ ਹੋਇਆ। ਕਿਸਾਨ ਨੇ ਉਹ ਪੈਸੇ ਆਪਣੇ ਪੁੱਤਰ ਲਈ ਰੱਖੇ ਸਨ, ਇਸ ਲਈ ਉਸਨੇ ਕਿਹਾ ਕਿ ਇਸ ਵਿਆਜ ਨੂੰ ਵੀ ਮੂਲ ਵਿੱਚ ਜੋੜਦੇ ਰਹੋ। ਜਦੋਂ ਪੁੱਤਰ ਵੀਹ ਸਾਲਾਂ ਦਾ ਹੋਇਆ ਤਾਂ ਕਿਸਾਨ ਉਸ ਸ਼ਾਹੂਕਾਰ ਕੋਲ ਆਪਣੇ ਸਿੱਕਿਆਂ ਬਾਰੇ ਪੁੱਛਣ ਗਿਆ। ਸ਼ਾਹੂਕਾਰ ਨੇ ਦੱਸਿਆ ਕਿ ਉਸ ਦਾ ਪੈਸਾ ਮਿਸ਼ਰਤ ਵਿਆਜ ਨਾਲ ਵਧਿਆ ਹੈ, ਜੋ ਚਾਂਦੀ ਦੇ ਮੂਲ ਦਸ ਸਿੱਕੇ ਹੁਣ ਸਾਢੇ ਤੀਹ ਸਿੱਕੇ ਬਣ ਗਏ ਸਨ। ਕਿਸਾਨ ਬੜਾ ਖੁਸ਼ ਹੋਇਆ। ਉਸ ਦੇ ਪੁੱਤਰ ਨੂੰ ਹੁਣ ਸਿੱਕਿਆਂ ਦੀ ਲੋੜ ਨਹੀਂ ਸੀ, ਇਸ ਲਈ ਉਸਨੇ ਸਿੱਕੇ ਸ਼ਾਹੂਕਾਰ ਕੋਲ ਹੀ ਰਹਿਣ ਦਿੱਤੇ। ਪੁੱਤਰ ਜਦੋਂ ਪੰਜਾਹ ਸਾਲਾਂ ਦਾ ਹੋਇਆ ਅਤੇ ਉਸਦੇ ਪਿਤਾ ਦੀ ਮੌਤ ਹੋਈ ਤਾਂ ਉਹ ਸ਼ਾਹੂਕਾਰ ਕੋਲ ਸਿੱਕੇ ਲੈਣ ਗਿਆ। ਸ਼ਾਹੂਕਾਰ ਨੇ ਉਸ ਨੂੰ ਇੱਕ ਸੌ ਸਤਾਹਠ ਸਿੱਕੇ ਵਾਪਸ ਦਿੱਤੇ।
ਇਸ ਤਰ੍ਹਾਂ ਪੰਜਾਹ ਸਾਲ ਵਿੱਚ ਨਿਵੇਸ਼ ਤੇ ਆਏ ਵਿਆਜ ਕਰਕੇ ਉਹ ਰਕਮ ਸਤਾਰਾਂ ਗੁਣਾ ਹੋ ਗਈ। ਇਸ ਲਈ ਖਾਲੀ ਬਟੂਏ ਦਾ ਤੀਜਾ ਇਲਾਜ ਹੈ, ਹਰ ਸਿੱਕੇ ਨੂੰ ਨਿਵੇਸ਼ ਕਰੋ, ਤਾਂ ਖੇਤਾਂ ਵਿੱਚ ਹੁੰਦੀਆਂ ਫਸਲਾਂ ਵਾਂਗ ਇਹ ਵੀ ਤੁਹਾਡੇ ਲਈ ਆਮਦਨ ਪੈਦਾ ਕਰੇਗਾ। ਤੁਹਾਡੇ ਬਟੂਏ ਤੱਕ ਲਗਾਤਾਰ ਪੈਸਾ ਆ ਸਕੇਗਾ। ਖਾਲੀ ਬਟੂਏ ਨੂੰ ਭਰਨ ਦਾ ਚੌਥਾ ਇਲਾਜ, ਆਪਣੇ ਪੈਸੇ ਦਾ ਨੁਕਸਾਨ ਹੋਣ ਤੋਂ ਬਚਾਓ। ਜਿਸ ਨੂੰ ਤੁਸੀਂ ਖਰਾਬ ਕਿਸਮਤ ਕਹਿੰਦੇ ਹੋ, ਇਹ ਵੀ ਉਹਨਾਂ ਤੇ ਹੀ ਨਜ਼ਰ ਰੱਖਦੀ ਹੈ ਜੋ ਕੁਝ ਕਰਨਾ ਚਾਹੁੰਦੇ ਨੇ। ਤੁਹਾਡੇ ਬਟੂਏ ਵਿੱਚ ਪਏ ਪੈਸੇ ਦੀ ਰਾਖੀ ਤੁਹਾਨੂੰ ਹਿੰਮਤ ਨਾਲ ਕਰਨੀ ਪਏਗੀ, ਨਹੀਂ ਤੇ ਤੁਸੀਂ ਇਸ ਨੂੰ ਗਵਾ ਲਓਗੇ। ਇਸ ਕਰਕੇ ਜ਼ਰੂਰੀ ਹੈ ਕਿ ਪਹਿਲਾਂ ਤੁਸੀਂ ਥੋੜ੍ਹਾ ਪੈਸਾ ਬਚਾਓ ਅਤੇ ਉਸ ਦੀ ਰਾਖੀ ਕਰਨਾ ਸਿੱਖੋ, ਤਾਂ ਕਿ ਰੱਬ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ ਜ਼ਿਆਦਾ ਦੇਵੇ। ਅਰਕਦ ਨੇ ਆਪਣੇ ਚੌਥੇ ਦਿਨ ਦੀ ਕਲਾਸ ਨੂੰ ਕਿਹਾ, ਹਰ ਬੰਦਾ ਜਿਸ ਕੋਲ ਪੈਸਾ ਹੋਵੇਗਾ, ਉਹ ਅਕਸਰ ਅਜਿਹੇ ਮੌਕਿਆਂ ਤੇ ਲਲਚਾ ਜਾਂਦਾ ਹੈ ਜਦੋਂ ਉਸ ਨੂੰ ਲੱਗਦਾ ਹੈ ਕਿ ਕਿਸੇ ਪ੍ਰੋਜੈਕਟ ਵਿੱਚ ਪੈਸਾ ਲਾ ਕੇ ਉਹ ਬਹੁਤ ਕਮਾ ਸਕਦਾ ਹੈ। ਅਕਸਰ ਸਾਡੇ ਦੋਸਤ ਜਾਂ ਰਿਸ਼ਤੇਦਾਰ ਅਜਿਹੇ ਨਿਵੇਸ਼ ਕਰ ਰਹੇ ਹੁੰਦੇ ਹਨ ਅਤੇ ਸਾਨੂੰ ਵੀ ਅਜਿਹਾ ਕਰਨ ਨੂੰ ਕਹਿੰਦੇ ਹਨ। ਨਿਵੇਸ਼ ਦਾ ਪਹਿਲਾ ਅਸੂਲ ਹੈ ਮੂਲ ਦੀ ਸੁਰੱਖਿਆ। ਕੀ ਇਹ ਸਿਆਣਪ ਹੋਵੇਗੀ ਕਿ ਅਸੀਂ ਵੱਡੀ ਕਮਾਈ ਦੇ ਚਾਅ ਵਿੱਚ ਮੂਲ ਵੀ ਗਵਾ ਲਈਏ? ਮੈਨੂੰ ਤਾਂ ਇਹ ਸਿਆਣਪ ਨਹੀਂ ਲੱਗਦੀ। ਇਹ ਖਤਰਾ ਚੁੱਕਣ ਦੀ ਸਜ਼ਾ ਹੈ, ਵੱਡਾ ਨੁਕਸਾਨ। ਆਪਣੇ ਖਜ਼ਾਨੇ ਨੂੰ ਨਿਵੇਸ਼ ਕਰਨ ਤੋਂ ਪਹਿਲਾਂ ਉਹ ਸਾਰੇ ਨੁਕਤੇ ਧਿਆਨ ਨਾਲ ਵੇਖੋ ਜੋ ਇਹ ਕਹਿੰਦੇ ਹਨ ਕਿ ਤੁਹਾਡਾ ਮੂਲ ਸੁਰੱਖਿਅਤ ਰਹੇਗਾ। ਇੱਕਦਮ ਹੀ ਸਾਰਾ ਪੈਸਾ ਕਮਾਉਣ ਦੀਆਂ ਖਵਾਇਸ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਕਿਸੇ ਨੂੰ ਵੀ ਕਰਜ਼ਾ ਦੇਣ ਤੋਂ ਪਹਿਲਾਂ ਇਹ ਜ਼ਰੂਰ ਵੇਖ ਲਵੋ ਕਿ ਉਹ ਬੰਦਾ ਇਸ ਨੂੰ ਮੋੜ ਵੀ ਸਕਦਾ ਹੈ ਜਾਂ ਨਹੀਂ, ਤਾਂ ਕਿ ਤੁਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਉਸ ਨੂੰ ਤੋਹਫੇ ਵਿੱਚ ਨਾ ਦੇ ਬੈਠੋ। ਕਿਸੇ ਵੀ ਖੇਤਰ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ ਇਹ ਜਾਣ ਲਵੋ ਕਿ ਉਸ ਵਿੱਚ ਕੀ-ਕੀ ਖਤਰੇ ਹਨ। ਮੈਂ ਵੀ ਆਪਣੇ ਪਹਿਲੇ ਨਿਵੇਸ਼ ਵੇਲੇ ਇਹੀ ਗਲਤੀ ਕੀਤੀ ਸੀ। ਮੈਂ ਪੂਰੇ ਇੱਕ ਸਾਲ ਦੀ ਮਿਹਨਤ ਨਾਲ ਜੋ ਪੈਸਾ ਬਚਾਇਆ, ਉਹ ਅਜਮੂਰ ਨਾਂ ਦੇ ਇੱਕ ਇੱਟਾਂ ਬਣਾਉਣ ਵਾਲੇ ਬੰਦੇ ਨੂੰ ਦੇ ਦਿੱਤਾ। ਉਹ ਸਮੁੰਦਰ ਦੀ ਯਾਤਰਾ ਤੇ ਜਾਣ ਲੱਗਾ ਸੀ ਅਤੇ ਉਸਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਹ ਫੈਨੋਸੀਅਨ ਲੋਕਾਂ ਕੋਲੋਂ ਗਹਿਣੇ ਲੈ ਕੇ ਆਏਗਾ। ਫਿਰ ਅਸੀਂ ਉਹ ਗਹਿਣੇ ਮਹਿੰਗੇ ਭਾਅ ਵਿੱਚ ਵੇਚਾਂਗੇ ਅਤੇ ਜੋ ਫਾਇਦਾ ਹੋਵੇਗਾ ਉਸ ਨੂੰ ਵੰਡ ਲਵਾਂਗੇ। ਫੋਨੇਸੀਅਨ ਧੋਖੇਬਾਜ਼ ਸਨ ਅਤੇ ਉਹਨਾਂ ਨੇ ਉਸ ਨੂੰ ਕੱਚ ਦੇ ਟੁਕੜੇ ਵੇਚ ਦਿੱਤੇ। ਮੈਂ ਆਪਣਾ ਖਜ਼ਾਨਾ ਗਵਾ ਬੈਠਾ। ਅੱਗੇ ਆਪਣੇ ਤਜਰਬੇ ਤੋਂ ਮੈਨੂੰ ਸਮਝ ਲੱਗੀ ਕਿ ਇੱਟਾਂ ਬਣਾਉਣ ਵਾਲੇ ਤੇ ਗਹਿਣਿਆਂ ਬਾਰੇ ਭਰੋਸਾ ਕਰਨਾ ਮੇਰੀ ਕਿੰਨੀ ਵੱਡੀ ਗਲਤੀ ਸੀ। ਇਸੇ ਕਰਕੇ ਆਪਣੇ ਤਜਰਬੇ ਤੋਂ ਮੈਂ ਤੁਹਾਨੂੰ ਇਹ ਸਲਾਹ ਦਿੰਦਾ ਹਾਂ, ਆਪਣੇ ਖਜ਼ਾਨੇ ਨੂੰ ਨਿਵੇਸ਼ ਕਰਨ ਬਾਰੇ ਸਿਰਫ ਆਪਣੀ ਸਮਝ ਤੇ ਹੀ ਪੂਰਾ ਭਰੋਸਾ ਨਾ ਕਰੋ, ਨਹੀਂ ਤੇ ਇਹ ਖਜ਼ਾਨਾ ਬਰਬਾਦ ਹੋ ਸਕਦਾ ਹੈ।
ਬਿਹਤਰ ਹੋਵੇਗਾ ਕਿ ਤੁਸੀਂ ਕਿਸੇ ਅਜਿਹੇ ਇਨਸਾਨ ਤੋਂ ਸਲਾਹ ਲਵੋ ਜਿਸ ਨੂੰ ਪਹਿਲਾਂ ਤੋਂ ਹੀ ਫਾਇਦੇਮੰਦ ਨਿਵੇਸ਼ ਕਰਨ ਦਾ ਅਨੁਭਵ ਹੈ। ਇਸ ਤਰ੍ਹਾਂ ਦੀ ਸਲਾਹ ਮੁਫਤ ਮਿਲ ਜਾਂਦੀ ਹੈ, ਪਰ ਇਸ ਦੀ ਕੀਮਤ ਨਿਵੇਸ਼ ਕੀਤੇ ਸੋਨੇ ਬਰਾਬਰ ਹੁੰਦੀ ਹੈ। ਸੱਚੀ, ਇਹ ਸਲਾਹ ਦਾ ਮੁੱਲ ਬਹੁਤ ਵੱਡਾ ਹੈ ਜੇ ਇਹ ਤੁਹਾਨੂੰ ਨੁਕਸਾਨ ਤੋਂ ਬਚਾ ਲਵੇ। ਇਸੇ ਕਰਕੇ ਇਹ ਖਾਲੀ ਬਟੂਏ ਦਾ ਚੌਥਾ ਇਲਾਜ ਹੈ। ਇਸ ਦਾ ਮਹੱਤਵ ਬਹੁਤ ਹੈ, ਕਿਉਂਕਿ ਜੇ ਇਹ ਤੁਹਾਡੇ ਭਰੇ ਹੋਏ ਬਟੂਏ ਨੂੰ ਖਾਲੀ ਹੋਣ ਤੋਂ ਬਚਾ ਸਕਦਾ ਹੈ। ਆਪਣੇ ਖਜ਼ਾਨੇ ਨੂੰ ਉੱਥੇ ਨਿਵੇਸ਼ ਕਰੋ ਜਿੱਥੇ ਮੂਲ ਸੁਰੱਖਿਅਤ ਹੋਵੇ, ਜਿੱਥੇ ਲੋੜ ਪੈਣ ਤੇ ਉਸ ਨੂੰ ਕਢਵਾਇਆ ਜਾ ਸਕੇ ਤੇ ਜਿੱਥੋਂ ਤੁਸੀਂ ਚੰਗਾ ਵਿਆਜ ਲੈ ਸਕੋ। ਸਿਆਣੇ ਲੋਕਾਂ ਨਾਲ ਵਿਚਾਰ ਕਰੋ, ਉਹਨਾਂ ਲੋਕਾਂ ਤੋਂ ਸਲਾਹ ਲਵੋ ਜਿਨ੍ਹਾਂ ਨੂੰ ਪਹਿਲਾਂ ਹੀ ਫਾਇਦੇਮੰਦ ਨਿਵੇਸ਼ ਬਾਰੇ ਅਨੁਭਵ ਹੋਵੇ। ਉਹਨਾਂ ਦੇ ਗਿਆਨ ਰਾਹੀਂ ਆਪਣੇ ਨਿਵੇਸ਼ ਨੂੰ ਅਸੁਰੱਖਿਅਤ ਨਿਵੇਸ਼ ਤੋਂ ਬਚਾਓ। ਖਾਲੀ ਬਟੂਏ ਨੂੰ ਭਰਨ ਦਾ ਪੰਜਵਾਂ ਇਲਾਜ, ਆਪਣੀ ਰਿਹਾਇਸ਼ ਨੂੰ ਇੱਕ ਫਾਇਦੇਮੰਦ ਨਿਵੇਸ਼ ਬਣਾਓ। ਜੇ ਕੋਈ ਬੰਦਾ ਆਪਣੀ ਕਮਾਈ ਦਾ ਨੱਬੇ ਫੀਸਦੀ ਆਪਣੀ ਜ਼ਿੰਦਗੀ ਜਿਉਣ ਅਤੇ ਇਸ ਦਾ ਆਨੰਦ ਮਾਣਨ ਲਈ ਵਰਤੇ ਅਤੇ ਜੇ ਇਸ ਪੈਸੇ ਦਾ ਵੀ ਕੋਈ ਹਿੱਸਾ ਕਿਸੇ ਫਾਇਦੇਮੰਦ ਨਿਵੇਸ਼ ਲਈ ਵਰਤ ਸਕੇ, ਤਾਂ ਉਸ ਦਾ ਖਜ਼ਾਨਾ ਬਹੁਤ ਛੇਤੀ ਵਧੇਗਾ। ਅਰਕਦ ਨੇ ਆਪਣੀ ਪੰਜਵੀਂ ਕਲਾਸ ਇਹ ਕਹਿੰਦਿਆਂ ਸ਼ੁਰੂ ਕੀਤੀ, ਬੇਬੀਲੋਨ ਦੇ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਗੰਦੇ ਘਰਾਂ ਵਿੱਚ ਰੱਖਦੇ ਹਨ। ਉਹ ਮਕਾਨ ਮਾਲਕਾਂ ਨੂੰ ਉਹਨਾਂ ਕਮਰਿਆਂ ਲਈ ਬਹੁਤ ਜ਼ਿਆਦਾ ਕਿਰਾਇਆ ਦਿੰਦੇ ਹਨ ਜਿੱਥੇ ਉਹਨਾਂ ਦੀਆਂ ਪਤਨੀਆਂ ਸਹੀ ਤਰ੍ਹਾਂ ਨਹੀਂ ਰਹਿ ਸਕਦੀਆਂ ਅਤੇ ਉਹਨਾਂ ਦੇ ਬੱਚਿਆਂ ਕੋਲ ਖੇਡਣ ਲਈ ਗੰਦੀਆਂ ਗਲੀਆਂ ਦੇ ਸਿਵਾ ਕੁਝ ਨਹੀਂ ਹੁੰਦਾ। ਕਿਸੇ ਵੀ ਬੰਦੇ ਦਾ ਪਰਿਵਾਰ ਉਦੋਂ ਤੱਕ ਜ਼ਿੰਦਗੀ ਦਾ ਆਨੰਦ ਨਹੀਂ ਮਾਣ ਸਕਦਾ ਜਦੋਂ ਤੱਕ ਬੱਚਿਆਂ ਨੂੰ ਸਾਫ਼ ਧਰਤੀ ਤੇ ਖੇਡਣ ਦੀ ਜਗ੍ਹਾ ਨਾ ਮਿਲੇ ਅਤੇ ਪਤਨੀ ਫੁੱਲਾਂ ਦੇ ਨਾਲ-ਨਾਲ ਪਰਿਵਾਰ ਲਈ ਹੋਰ ਚੀਜ਼ਾਂ ਨਾ ਉਗਾ ਸਕੇ। ਜਦੋਂ ਕੋਈ ਬੰਦਾ ਆਪਣੇ ਰੁੱਖਾਂ ਦੇ ਫਲ ਖਾਂਦਾ ਹੈ ਅਤੇ ਆਪਣੇ ਬਗੀਚੇ ਦੇ ਅੰਗੂਰਾਂ ਦੀ ਸ਼ਰਾਬ ਪੀਂਦਾ ਹੈ, ਉਸਦੇ ਦਿਲ ਨੂੰ ਖੁਸ਼ੀ ਮਿਲਦੀ ਹੈ। ਆਪਣੀ ਜਗ੍ਹਾ ਹੋਣ ਅਤੇ ਮਾਣ ਨਾਲ ਉਸ ਦੀ ਸਾਂਭ ਸੰਭਾਲ ਕਰਨਾ ਬੰਦੇ ਦੇ ਦਿਲ ਵਿੱਚ ਵਿਸ਼ਵਾਸ ਅਤੇ ਕੰਮ ਵਿੱਚ ਊਰਜਾ ਲਿਆਉਂਦਾ ਹੈ। ਇਸ ਲਈ ਮੈਂ ਕਹਾਂਗਾ ਕਿ ਹਰ ਬੰਦੇ ਕੋਲ ਰਹਿਣ ਲਈ ਆਪਣੀ ਛੱਤ ਹੋਣੀ ਚਾਹੀਦੀ ਹੈ। ਹਰ ਚੰਗੀ ਨੀਅਤ ਵਾਲਾ ਇਨਸਾਨ ਆਪਣੇ ਘਰ ਦਾ ਮਾਲਕ ਬਣ ਸਕਦਾ ਹੈ। ਕੀ ਸਾਡੇ ਮਹਾਰਾਜ ਨੇ ਬੇਬੀਲੋਨ ਦੀਆਂ ਕੰਧਾਂ ਨੂੰ ਇੰਨਾ ਨਹੀਂ ਵਧਾ ਦਿੱਤਾ ਕਿ ਅੱਜ ਇਸ ਦੇ ਅੰਦਰ ਕਾਫੀ ਜ਼ਮੀਨ ਖਾਲੀ ਪਈ ਹੋਈ ਹੈ ਜਿਸ ਨੂੰ ਵਾਜਬ ਮੁੱਲ ਤੇ ਖਰੀਦਿਆ ਜਾ ਸਕਦਾ ਹੈ? ਮੇਰੇ ਵਿਦਿਆਰਥੀਓ, ਮੈਂ ਤੁਹਾਨੂੰ ਇਹ ਵੀ ਕਹਿੰਦਾ ਹਾਂ ਕਿ ਕਰਜ਼ੇ ਦੇਣ ਵਾਲੇ ਵੀ ਉਹਨਾਂ ਲੋਕਾਂ ਦੀਆਂ ਖੁਆਇਸ਼ਾਂ ਦੀ ਕਦਰ ਕਰਦੇ ਹਨ ਜੋ ਆਪਣੇ ਪਰਿਵਾਰ ਲਈ ਘਰ ਅਤੇ ਜ਼ਮੀਨਾਂ ਲੈਣੀਆਂ ਚਾਹੁੰਦੇ ਹਨ। ਤੁਸੀਂ ਇੱਟਾਂ ਬਣਾਉਣ ਵਾਲਿਆਂ ਅਤੇ ਮਿਸਤਰੀਆਂ ਨੂੰ ਦੇਣ ਲਈ ਕਰਜ਼ਾ ਲੈ ਸਕਦੇ ਹੋ, ਜੇਕਰ ਤੁਸੀਂ ਇਹ ਵਿਖਾ ਸਕੋ ਕਿ ਇਸ ਕੰਮ ਲਈ ਤੁਸੀਂ ਆਪਣੇ ਵੱਲੋਂ ਵੀ ਚੰਗੇ ਪੈਸੇ ਲਾਏ ਹਨ। ਜਦੋਂ ਘਰ ਬਣ ਜਾਏ ਤਾਂ ਤੁਸੀਂ ਕਰਜ਼ਾ ਵੀ ਉਸ ਤਰ੍ਹਾਂ ਹੀ ਵਾਪਸ ਚੁਕਾ ਸਕਦੇ ਹੋ ਜਿਵੇਂ ਮਕਾਨ ਮਾਲਕ ਨੂੰ ਦਿੰਦੇ ਸੀ। ਹਰ ਵਾਰੀ ਜਦੋਂ ਤੁਸੀਂ ਇਹ ਕਿਸ਼ਤ ਦੇਵੋਗੇ, ਤੁਹਾਡੇ ਤੇ ਕਰਜ਼ਾ ਘਟਦਾ ਜਾਏਗਾ। ਇਸ ਤਰ੍ਹਾਂ ਕੁਝ ਸਾਲਾਂ ਵਿੱਚ ਤੁਸੀਂ ਕਰਜ਼ਾ ਮੁਕਤ ਹੋ ਜਾਓਗੇ। ਤੁਹਾਡੇ ਦਿਲ ਨੂੰ ਉਸ ਵੇਲੇ ਬਹੁਤ ਖੁਸ਼ੀ ਹੋਏਗੀ ਜਦੋਂ ਤੁਹਾਡੇ ਕੋਲ ਆਪਣੀ ਜਾਇਦਾਦ ਹੋਏਗੀ ਅਤੇ ਤੁਹਾਨੂੰ ਸਿਰਫ ਰਾਜੇ ਦਾ ਮਾਮਲਾ ਹੀ ਦੇਣਾ ਪਏਗਾ।
ਨਾਲ ਹੀ ਜਦੋਂ ਤੁਹਾਡੀ ਪਤਨੀ ਕੱਪੜੇ ਧੋਣ ਲਈ ਨਦੀ ਕੋਲ ਜਾਏ ਤਾਂ ਹਰ ਵਾਰੀ ਵਾਪਸ ਆਉਣ ਲੱਗੀ ਘਰ ਉੱਗੇ ਫੁੱਲ ਬੂਟਿਆਂ ਲਈ ਮਸ਼ਕੀ ਭਰ ਕੇ ਪਾਣੀ ਵੀ ਲੈਂਦੀ ਆਏ। ਇਸ ਤਰ੍ਹਾਂ ਆਪਣਾ ਘਰ ਬਣਾਉਣ ਵਾਲੇ ਬੰਦੇ ਦਾ ਬਹੁਤ ਫਾਇਦਾ ਹੁੰਦਾ ਹੈ। ਉਸ ਦਾ ਰਹਿਣ ਦਾ ਖਰਚਾ ਘਟਦਾ ਹੈ ਅਤੇ ਉਹ ਆਪਣਾ ਪੈਸਾ ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਅਤੇ ਐਸ਼ ਕਰਨ ਲਈ ਵਰਤ ਸਕਦਾ ਹੈ। ਇਸੇ ਕਰਕੇ ਖਾਲੀ ਬਟੂਏ ਦਾ ਪੰਜਵਾਂ ਇਲਾਜ ਹੈ, ਤੁਹਾਡਾ ਆਪਣਾ ਘਰ ਹੋਣਾ ਚਾਹੀਦਾ ਹੈ। ਖਾਲੀ ਬਟੂਏ ਨੂੰ ਭਰਨ ਦਾ ਛੇਵਾਂ ਇਲਾਜ, ਆਪਣੇ ਭਵਿੱਖ ਲਈ ਆਪਣੀ ਕਮਾਈ ਸੁਰੱਖਿਅਤ ਕਰੋ। ਹਰ ਇਨਸਾਨ ਦੀ ਜ਼ਿੰਦਗੀ ਬਚਪਨ ਤੋਂ ਬੁਢਾਪੇ ਵੱਲ ਵੱਧਦੀ ਹੈ। ਜ਼ਿੰਦਗੀ ਦਾ ਇਹੀ ਰਾਹ ਹੈ ਅਤੇ ਕੋਈ ਵੀ ਇਨਸਾਨ ਇਸ ਤੋਂ ਵੱਖ ਨਹੀਂ ਹੁੰਦਾ ਜਦੋਂ ਤੱਕ ਕਿ ਰੱਬ ਉਸ ਨੂੰ ਪਹਿਲਾਂ ਨਾ ਆਪਣੇ ਕੋਲ ਸੱਦ ਲਵੇ। ਇਸੇ ਕਰਕੇ ਮੈਂ ਕਹਿੰਦਾ ਹਾਂ ਕਿ ਇਨਸਾਨ ਨੂੰ ਆਪਣੇ ਭਵਿੱਖ ਦੇ ਉਹਨਾਂ ਦਿਨਾਂ ਲਈ ਕਮਾਈ ਸੁਰੱਖਿਅਤ ਕਰ ਲੈਣੀ ਚਾਹੀਦੀ ਹੈ ਜਦੋਂ ਉਸ ਨੇ ਜਵਾਨ ਨਹੀਂ ਹੋਣਾ ਅਤੇ ਆਪਣੇ ਪਰਿਵਾਰ ਦੇ ਉਸ ਵੇਲੇ ਲਈ ਇੰਤਜ਼ਾਮ ਕਰਨਾ ਚਾਹੀਦਾ ਹੈ ਜਦੋਂ ਉਸ ਨੇ ਪਰਿਵਾਰ ਦੀ ਸਾਂਭ ਸੰਭਾਲ ਜਾਂ ਮਦਦ ਲਈ ਪਰਿਵਾਰ ਦੇ ਨਾਲ ਨਹੀਂ ਹੋਣਾ। ਅੱਜ ਦਾ ਇਹ ਪਾਠ ਤੁਹਾਨੂੰ ਉਸ ਵੇਲੇ ਬਟੂਆ ਭਰਿਆ ਰੱਖਣ ਵਿੱਚ ਮਦਦ ਕਰੇਗਾ ਜਦੋਂ ਤੁਸੀਂ ਕਮਾਉਣ ਜੋਗੇ ਨਹੀਂ ਰਹਿਣਾ। ਅਰਕਦ ਦੇ ਇਹਨਾਂ ਬੋਲਾਂ ਨਾਲ ਛੇਵੇਂ ਦਿਨ ਦੀ ਕਲਾਸ ਸ਼ੁਰੂ ਹੋਈ। ਹਰ ਉਹ ਇਨਸਾਨ ਜਿਸ ਨੇ ਦੌਲਤ ਦੇ ਅਸੂਲਾਂ ਨੂੰ ਸਮਝ ਕੇ ਬਹੁਤ ਸਾਰੀ ਦੌਲਤ ਕਮਾ ਲਈ ਹੋਵੇ, ਉਸ ਨੂੰ ਆਪਣੇ ਭਵਿੱਖ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ ਹੈ। ਉਸ ਨੂੰ ਕੁਝ ਅਜਿਹੇ ਨਿਵੇਸ਼ ਕਰਨੇ ਚਾਹੀਦੇ ਹਨ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਲੋੜ ਪੈਣ ਤੇ ਇਹ ਉਸ ਦੇ ਕੰਮ ਆ ਸਕੇ ਅਤੇ ਉਹ ਉਦੋਂ ਵੀ ਉਸ ਨੂੰ ਵਰਤ ਸਕੇ ਜਦੋਂ ਉਹ ਕਮਾ ਨਾ ਸਕਦਾ ਹੋਵੇ। ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਕਈ ਤਰੀਕੇ ਹਨ। ਉਹ ਕੋਈ ਲੁਕਵੀਂ ਜਗ੍ਹਾ ਲੱਭ ਕੇ ਆਪਣਾ ਖਜ਼ਾਨਾ ਉੱਥੇ ਦੱਬ ਸਕਦਾ ਹੈ, ਪਰ ਯਾਦ ਰਹੇ, ਉਹ ਭਾਵੇਂ ਜਿੰਨੀ ਮਰਜ਼ੀ ਇਸ ਨੂੰ ਲੁਕੋ ਲਵੇ, ਪਰ ਇਸ ਨੂੰ ਚੋਰਾਂ ਤੋਂ ਨਹੀਂ ਬਚਾ ਸਕਦਾ। ਇਸੇ ਕਰਕੇ ਮੈਂ ਕਦੇ ਵੀ ਤੁਹਾਨੂੰ ਅਜਿਹਾ ਕਰਨ ਲਈ ਨਹੀਂ ਕਹਾਂਗਾ। ਇਸ ਮਕਸਦ ਲਈ ਬੰਦਾ ਘਰ ਜਾਂ ਜ਼ਮੀਨਾਂ ਖਰੀਦ ਸਕਦਾ ਹੈ। ਜੇ ਉਹ ਭਵਿੱਖ ਵਿੱਚ ਇਹਨਾਂ ਦੀ ਵਰਤੋਂ ਅਤੇ ਕੀਮਤ ਦਾ ਧਿਆਨ ਰੱਖ ਕੇ ਇਹ ਲਵੇ ਤਾਂ ਇਹਨਾਂ ਦੀ ਕੀਮਤ ਹਮੇਸ਼ਾ ਬਣੀ ਰਹਿੰਦੀ ਹੈ ਅਤੇ ਉਹਨਾਂ ਤੋਂ ਹੋਣ ਵਾਲੀ ਕਮਾਈ ਨਾਲ ਜਾਂ ਉਹਨਾਂ ਨੂੰ ਵੇਚ ਕੇ ਉਸ ਦਾ ਮਕਸਦ ਪੂਰਾ ਹੋ ਜਾਏਗਾ। ਇਨਸਾਨ ਕੋਈ ਵੀ ਛੋਟੀ ਰਕਮ ਕਿਸੇ ਸ਼ਾਹੂਕਾਰ ਨੂੰ ਦੇ ਸਕਦਾ ਹੈ ਅਤੇ ਇਸ ਰਕਮ ਨੂੰ ਹੌਲੀ-ਹੌਲੀ ਵਧਾ ਸਕਦਾ ਹੈ। ਇਸ ਤੋਂ ਆਉਣ ਵਾਲੇ ਵਿਆਜ ਨਾਲ ਇਹ ਵਧਦਾ ਜਾਏਗਾ। ਮੈਂ ਇੱਕ ਮੋਚੀ ਨੂੰ ਜਾਣਦਾ ਹਾਂ, ਉਸ ਦਾ ਨਾਂ ਅਨਸਨ ਹੈ। ਉਸ ਨੇ ਮੈਨੂੰ ਦੱਸਿਆ ਕਿ ਉਹ ਅੱਠ ਸਾਲਾਂ ਤੱਕ ਹਰ ਹਫ਼ਤੇ ਚਾਂਦੀ ਦੇ ਦੋ ਸਿੱਕੇ ਇੱਕ ਸ਼ਾਹੂਕਾਰ ਕੋਲ ਜਮ੍ਹਾਂ ਕਰਾਉਂਦਾ ਰਿਹਾ। ਸ਼ਾਹੂਕਾਰ ਨੇ ਉਸ ਨੂੰ ਜੋ ਪੈਸੇ ਵਾਪਸ ਦਿੱਤੇ, ਉਹ ਵੇਖ ਕੇ ਉਹ ਬੜਾ ਖੁਸ਼ ਹੋਇਆ। ਹਰ ਚਾਰ ਸਾਲ ਬਾਅਦ ਕੁੱਲ ਕੀਮਤ ਦਾ ਚੌਥਾ ਹਿੱਸਾ ਵਿਆਜ ਲੱਗਣ ਕਰਕੇ ਉਸ ਦੀ ਰਕਮ ਵੱਧ ਕੇ ਚਾਂਦੀ ਦੇ ਇੱਕ ਹਜ਼ਾਰ ਚਾਲੀ ਸਿੱਕੇ ਹੋ ਗਈ ਸੀ।
ਮੈਂ ਉਸ ਨੂੰ ਆਪਣਾ ਹਿਸਾਬ ਦਾ ਗਿਆਨ ਵਿਖਾਉਂਦਿਆਂ ਉਸ ਦਾ ਹੋਰ ਹੌਸਲਾ ਵਧਾਇਆ ਤੇ ਦੱਸਿਆ ਕਿ ਜੇਕਰ ਉਹ ਬਾਰਾਂ ਸਾਲ ਹੋਰ ਰੁਕ ਜਾਂਦਾ ਅਤੇ ਹਰ ਹਫ਼ਤੇ ਦੋ ਸਿੱਕੇ ਜਮ੍ਹਾਂ ਕਰਾਉਂਦਾ ਰਹਿੰਦਾ, ਤਾਂ ਸ਼ਾਹੂਕਾਰ ਉਸ ਨੂੰ ਚਾਰ ਹਜ਼ਾਰ ਸਿੱਕੇ ਦਿੰਦਾ। ਇਹ ਸਾਰੀ ਉਮਰ ਉਸ ਦੇ ਕੰਮ ਆਉਂਦੇ। ਜਦੋਂ ਲਗਾਤਾਰ ਨਿਵੇਸ਼ ਕੀਤੀ ਗਈ ਇੰਨੀ ਛੋਟੀ ਰਕਮ ਇੰਨਾ ਫਾਇਦਾ ਕਰ ਸਕਦੀ ਹੈ, ਤਾਂ ਕੋਈ ਵੀ ਇਨਸਾਨ ਅਜਿਹਾ ਨਹੀਂ ਜੋ ਆਪਣੇ ਬੁਢਾਪੇ ਅਤੇ ਆਪਣੇ ਪਰਿਵਾਰ ਲਈ ਖਜ਼ਾਨਾ ਨਾ ਬਚਾ ਸਕੇ, ਭਾਵੇਂ ਉਸ ਦਾ ਵਪਾਰ ਅਤੇ ਨਿਵੇਸ਼ ਕਿੰਨਾ ਵੀ ਘੱਟ ਕਿਉਂ ਨਾ ਹੋਵੇ। ਮੈਂ ਇਸ ਬਾਰੇ ਕੁਝ ਹੋਰ ਵੀ ਕਹਿਣਾ ਚਾਹੁੰਦਾ ਹਾਂ। ਮੈਨੂੰ ਇੱਕ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਮੌਤ ਦਾ ਬੀਮਾ ਵੀ ਕਰਾਇਆ ਕਰਨਗੇ, ਜਿਸ ਵਿੱਚ ਲੋਕ ਥੋੜ੍ਹੀ-ਥੋੜ੍ਹੀ ਰਕਮ ਜਮ੍ਹਾਂ ਕਰਾਇਆ ਕਰਨਗੇ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਚੰਗੀ ਰਕਮ ਮਿਲਿਆ ਕਰੇਗੀ। ਮੈਨੂੰ ਲੱਗਦਾ ਹੈ ਕਿ ਇਸ ਦੀ ਕਾਫੀ ਲੋੜ ਹੈ ਅਤੇ ਮੈਂ ਚਾਹਾਂਗਾ ਕਿ ਅਜਿਹਾ ਹੀ ਹੋਵੇ, ਪਰ ਇਸ ਵੇਲੇ ਅਜਿਹਾ ਮੁਮਕਿਨ ਨਹੀਂ, ਕਿਉਂਕਿ ਇਸ ਲਈ ਕਿਸੇ ਇਨਸਾਨ ਅਤੇ ਉਸ ਦੇ ਸਾਥੀ ਦੀ ਜ਼ਿੰਦਗੀ ਤੋਂ ਬਾਅਦ ਵੀ ਕੰਮ ਕਰਨ ਦੀ ਲੋੜ ਹੈ। ਇਹ ਰਾਜਗੱਦੀ ਵਾਂਗ ਟਿਕਾਊ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਕਿਸੇ ਦਿਨ ਅਜਿਹੀ ਕੋਈ ਯੋਜਨਾ ਬਣੇਗੀ। ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋਵੇਗਾ, ਕਿਉਂਕਿ ਇੱਕ ਛੋਟੀ ਜਿਹੀ ਪਹਿਲੀ ਰਕਮ ਵੀ ਉਸ ਬੰਦੇ ਦੀ ਮੌਤ ਤੋਂ ਬਾਅਦ ਪਰਿਵਾਰ ਨੂੰ ਬਹੁਤ ਕੁਝ ਦੇਵੇਗੀ। ਪਰ ਅਸੀਂ ਤੇ ਅੱਜ ਵਿੱਚ ਰਹਿਣਾ ਜੀਣਾ ਹੈ, ਨਾ ਕਿ ਆਉਣ ਵਾਲੇ ਦਿਨਾਂ ਵਿੱਚ। ਇਸ ਕਰਕੇ ਆਪਣੇ ਇਸ ਮਕਸਦ ਨੂੰ ਪੂਰਾ ਕਰਨ ਲਈ ਇਸ ਵੇਲੇ ਮੌਜੂਦਾ ਤਰੀਕਿਆਂ ਅਤੇ ਸੋਮਿਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਮੈਂ ਸਭ ਨੂੰ ਇਹ ਸਲਾਹ ਦੇਵਾਂਗਾ ਕਿ ਆਪਣੇ ਚੰਗੇ ਅਤੇ ਸੋਚੇ ਸਮਝੇ ਤਰੀਕਿਆਂ ਰਾਹੀਂ ਭਵਿੱਖ ਵਾਸਤੇ ਆਪਣੇ ਬਟੂਏ ਨੂੰ ਭਰੋ, ਕਿਉਂਕਿ ਇੱਕ ਖਾਲੀ ਬਟੂਆ ਵਾਲੇ ਬੰਦੇ ਦੀ ਮੌਤ ਤੋਂ ਬਾਅਦ ਉਸਦੇ ਪਰਿਵਾਰ ਲਈ ਘਰ ਸਾਂਭਣਾ ਔਖਾ ਹੋ ਜਾਂਦਾ ਹੈ। ਇਸ ਲਈ ਇੱਕ ਖਾਲੀ ਬਟੂਏ ਦਾ ਛੇਵਾਂ ਇਲਾਜ ਹੈ, ਆਪਣੇ ਬੁਢਾਪੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਹੁਣ ਤੋਂ ਹੀ ਇੰਤਜ਼ਾਮ ਕਰੋ। ਖਾਲੀ ਬਟੂਏ ਨੂੰ ਭਰਨ ਦਾ ਸੱਤਵਾਂ ਇਲਾਜ ਹੈ, ਆਪਣੀ ਕਮਾਉਣ ਦੀ ਕਾਬਲੀਅਤ ਵਧਾਓ। ਮੇਰੇ ਵਿਦਿਆਰਥੀਓ, ਅੱਜ ਮੈਂ ਤੁਹਾਨੂੰ ਖਾਲੀ ਬਟੂਏ ਦਾ ਸਭ ਤੋਂ ਵੱਡਾ ਇਲਾਜ ਦੱਸਾਂਗਾ। ਅੱਜ ਮੈਂ ਤੁਹਾਡੇ ਨਾਲ ਪੈਸੇ ਬਾਰੇ ਨਹੀਂ, ਤੁਹਾਡੇ ਬਾਰੇ ਗੱਲ ਕਰਾਂਗਾ। ਅੱਜ ਮੈਂ ਤੁਹਾਡੇ ਮਨ ਅਤੇ ਤੁਹਾਡੀ ਜ਼ਿੰਦਗੀ ਦੀਆਂ ਉਹਨਾਂ ਚੀਜ਼ਾਂ ਬਾਰੇ ਦੱਸਾਂਗਾ ਜੋ ਤੁਹਾਡੀ ਸਫਲਤਾ ਲਈ ਜਾਂ ਸਫਲਤਾ ਦੇ ਖਿਲਾਫ ਕੰਮ ਕਰਦੀਆਂ ਹਨ। ਇਹ ਕਹਿ ਕੇ ਅਰਕਦ ਨੇ ਸੱਤਵੇਂ ਦਿਨ ਦੀ ਕਲਾਸ ਸ਼ੁਰੂ ਕੀਤੀ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਮੇਰੇ ਕੋਲ ਕਰਜ਼ਾ ਲੈਣ ਆਇਆ। ਮੈਂ ਉਸ ਨੂੰ ਪੁੱਛਿਆ ਕਿ ਉਸ ਨੂੰ ਕਰਜ਼ਾ ਲੈਣ ਦੀ ਕੀ ਲੋੜ ਹੈ। ਉਸ ਨੇ ਦੱਸਿਆ ਕਿ ਉਸ ਦੀ ਕਮਾਈ ਤੋਂ ਉਸ ਦੇ ਖਰਚੇ ਪੂਰੇ ਨਹੀਂ ਹੁੰਦੇ। ਮੈਂ ਉਸ ਨੂੰ ਕਿਹਾ ਕਿ ਇਸ ਹਿਸਾਬ ਨਾਲ ਉਸ ਨੂੰ ਕਰਜ਼ਾ ਦੇਣਾ ਕਿਸੇ ਵੀ ਸ਼ਾਹੂਕਾਰ ਲਈ ਠੀਕ ਨਹੀਂ, ਕਿਉਂਕਿ ਉਸ ਦੇ ਕੋਲ ਕਰਜ਼ਾ ਮੋੜਨ ਲਈ ਲੋੜੀਂਦੇ ਪੈਸੇ ਨਹੀਂ ਹੁੰਦੇ।
ਮੁੰਡਿਆ, ਤੈਨੂੰ ਵੱਧ ਪੈਸੇ ਕਮਾਉਣ ਦੀ ਲੋੜ ਹੈ, ਮੈਂ ਉਸ ਨੂੰ ਕਿਹਾ। ਤੂੰ ਆਪਣੀ ਆਮਦਨ ਵਧਾਉਣ ਲਈ ਕੀ ਕਰਦਾ ਹੈ? ਜੋ ਵੀ ਮੈਂ ਕਰ ਸਕਦਾ ਹਾਂ, ਉਹ ਸਭ ਕਰਦਾ ਹਾਂ, ਉਸ ਨੇ ਜਵਾਬ ਦਿੱਤਾ। ਪਿਛਲੇ ਦੋ ਮਹੀਨਿਆਂ ਵਿੱਚ ਮੈਂ ਛੇ ਵਾਰੀ ਆਪਣੇ ਮਾਲਕ ਕੋਲ ਗਿਆ ਹਾਂ ਅਤੇ ਬੇਨਤੀ ਕੀਤੀ ਹੈ ਕਿ ਤਨਖਾਹ ਵਧਾਓ, ਪਰ ਕੋਈ ਫਾਇਦਾ ਨਹੀਂ ਹੋਇਆ। ਇਸ ਤੋਂ ਜ਼ਿਆਦਾ ਤੇ ਕੋਈ ਬੰਦਾ ਨਹੀਂ ਕਰ ਸਕਦਾ। ਅਸੀਂ ਉਸ ਦੇ ਭੋਲੇਪਨ 'ਤੇ ਹੱਸ ਸਕਦੇ ਹਾਂ, ਪਰ ਉਸ ਦੇ ਕੋਲ ਆਪਣੀ ਆਮਦਨ ਵਧਾਉਣ ਲਈ ਇੱਕ ਜ਼ਰੂਰੀ ਕਾਬਲੀਅਤ ਸੀ। ਇਹ ਸੀ ਪੈਸੇ ਕਮਾਉਣ ਦੀ ਉਸ ਦੀ ਸਪਸ਼ਟ ਅਤੇ ਵੱਡੀ ਇੱਛਾ। ਸਫਲਤਾ ਤੋਂ ਪਹਿਲਾਂ ਸਫਲਤਾ ਦੀ ਇੱਛਾ ਹੋਣੀ ਜ਼ਰੂਰੀ ਹੈ ਅਤੇ ਇਹ ਇੱਛਾ ਮਜ਼ਬੂਤ ਅਤੇ ਸਪਸ਼ਟ ਹੋਣੀ ਚਾਹੀਦੀ ਹੈ। ਆਮ ਇੱਛਾਵਾਂ ਬਸ ਕਮਜ਼ੋਰ ਰੀਝਾਂ ਹੁੰਦੀਆਂ ਹਨ। ਕਿਸੇ ਬੰਦੇ ਦਾ ਅਮੀਰ ਹੋਣ ਦੀ ਇੱਛਾ ਰੱਖਣ ਦਾ ਕੋਈ ਫਾਇਦਾ ਨਹੀਂ ਹੁੰਦਾ, ਪਰ ਜੇ ਇੱਛਾ ਪੰਜ ਸੋਨੇ ਦੇ ਸਿੱਕਿਆਂ ਦੀ ਹੋਵੇ ਤਾਂ ਇਸ ਵਿੱਚ ਬਹੁਤ ਸਪਸ਼ਟਤਾ ਆ ਜਾਂਦੀ ਹੈ। ਇਸ ਕਰਕੇ ਇਹ ਪੂਰੀ ਹੋ ਸਕਦੀ ਹੈ। ਜਦੋਂ ਉਸਨੇ ਪੰਜ ਸੋਨੇ ਦੇ ਸਿੱਕਿਆਂ ਦੀ ਇੱਛਾ ਦੇ ਨਾਲ ਇੱਕ ਮਕਸਦ ਜੋੜ ਲਿਆ, ਉਹ ਅੱਗੇ ਇਸ ਤਰ੍ਹਾਂ ਦਾ ਹੋਰ ਵੀ ਰਾਹ ਲੱਭੇਗਾ ਤੇ ਦਸ ਸਿੱਕੇ, ਵੀਹ ਸਿੱਕੇ, ਹਜ਼ਾਰ ਸਿੱਕੇ ਜਾਂ ਇਸ ਤੋਂ ਵੀ ਵੱਧ ਕਮਾ ਸਕਦਾ ਹੈ ਅਤੇ ਅਮੀਰ ਬਣ ਸਕਦਾ ਹੈ। ਇਸ ਤਰ੍ਹਾਂ ਇੱਕ ਛੋਟੀ ਇੱਛਾ ਪੂਰੀ ਕਰਨ ਤੋਂ ਉਹ ਵੱਡੀਆਂ ਇੱਛਾਵਾਂ ਪੂਰੀਆਂ ਕਰਨੀਆਂ ਸਿੱਖ ਸਕਦਾ ਹੈ। ਦੌਲਤ ਇਸ ਤਰ੍ਹਾਂ ਹੀ ਕਮਾਈ ਜਾਂਦੀ ਹੈ। ਪਹਿਲਾਂ ਛੋਟੀ ਰਕਮ, ਫਿਰ ਜਿਉਂ-ਜਿਉਂ ਬੰਦਾ ਸਿੱਖਦਾ ਅਤੇ ਵੱਧ ਕਾਬਲ ਹੁੰਦਾ ਜਾਂਦਾ ਹੈ ਤਾਂ ਵੱਡੀ ਰਕਮ। ਇੱਛਾਵਾਂ ਸਿੱਧੀਆਂ ਤੇ ਸਪਸ਼ਟ ਹੋਣੀਆਂ ਚਾਹੀਦੀਆਂ ਹਨ। ਜੇ ਇੱਛਾਵਾਂ ਬਹੁਤ ਜ਼ਿਆਦਾ, ਬਹੁਤ ਭੰਬਲ ਭੂਸੇ ਵਾਲੀਆਂ ਜਾਂ ਬੰਦੇ ਦੀ ਕਾਬਲੀਅਤ ਅਤੇ ਸਿਖਲਾਈ ਤੋਂ ਬਾਹਰ ਹੋਣ, ਤਾਂ ਉਹ ਪੂਰੀਆਂ ਨਹੀਂ ਹੁੰਦੀਆਂ। ਜਿਵੇਂ-ਜਿਵੇਂ ਬੰਦਾ ਆਪਣੇ ਕਿੱਤੇ ਵਿੱਚ ਵੱਧ ਕਾਬਲ ਬਣਦਾ ਹੈ, ਉਸ ਦੀ ਕਮਾਉਣ ਦੀ ਕਾਬਲੀਅਤ ਵੀ ਵੱਧਦੀ ਰਹਿੰਦੀ ਹੈ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਤਾਂਬੇ ਦੇ ਕੁਝ ਸਿੱਕਿਆਂ ਲਈ ਮੁਨਸ਼ੀ ਦਾ ਕੰਮ ਕਰਦਾ ਸੀ, ਮੈਂ ਵੇਖਿਆ ਕਿ ਕੁਝ ਲੋਕ ਮੇਰੇ ਤੋਂ ਵੱਧ ਕੰਮ ਕਰਦੇ ਹਨ ਅਤੇ ਮੇਰੇ ਤੋਂ ਵੱਧ ਕਮਾਉਂਦੇ ਹਨ। ਮੈਂ ਫੈਸਲਾ ਕੀਤਾ ਕਿ ਮੈਂ ਉਹਨਾਂ ਤੋਂ ਵੱਧ ਕਮਾਵਾਂਗਾ। ਬਹੁਤ ਛੇਤੀ ਮੈਨੂੰ ਸਮਝ ਲੱਗ ਗਈ ਕਿ ਉਹ ਮੇਰੇ ਤੋਂ ਵੱਧ ਸਫਲ ਕਿਉਂ ਹਨ। ਆਪਣੇ ਕੰਮ ਵਿੱਚ ਵੱਧ ਦਿਲਚਸਪੀ ਲੈ ਕੇ, ਵੱਧ ਧਿਆਨ ਦੇ ਕੇ ਅਤੇ ਵੱਧ ਮਿਹਨਤ ਕਰਕੇ ਮੈਂ ਉਹਨਾਂ ਵਿੱਚੋਂ ਬਹੁਤਿਆਂ ਤੋਂ ਵੱਧ ਕਮਾਉਣ ਲੱਗ ਪਿਆ। ਜਦੋਂ ਮੇਰੀ ਕਾਬਲੀਅਤ ਵਧੀ, ਮੈਨੂੰ ਉਸ ਦਾ ਇਨਾਮ ਮਿਲਿਆ ਅਤੇ ਮੈਨੂੰ ਛੇ ਵਾਰੀ ਆਪਣੇ ਮਾਲਕ ਕੋਲ ਵੀ ਨਹੀਂ ਜਾਣਾ ਪਿਆ। ਜਿੰਨਾ ਵੱਧ ਅਸੀਂ ਸਿੱਖਦੇ ਹਾਂ, ਓਨਾ ਵੱਧ ਹੀ ਕਮਾਉਂਦੇ ਹਾਂ। ਜੋ ਬੰਦਾ ਆਪਣੇ ਕੰਮ ਨੂੰ ਸਿੱਖਣ ਵਿੱਚ ਵੱਧ ਮਿਹਨਤ ਕਰਦਾ ਹੈ, ਉਸ ਨੂੰ ਓਨਾ ਹੀ ਇਸ ਦਾ ਇਨਾਮ ਮਿਲਦਾ ਹੈ। ਜੇਕਰ ਉਹ ਦਸਤਕਾਰ ਹੈ, ਤਾਂ ਉਸ ਨੂੰ ਉਹ ਤਰੀਕੇ ਅਤੇ ਸੰਦ ਵਰਤਣੇ ਸਿੱਖਣੇ ਚਾਹੀਦੇ ਹਨ ਜੋ ਉਸ ਖੇਤਰ ਦੇ ਸਭ ਤੋਂ ਹੁਨਰਮੰਦ ਲੋਕ ਵਰਤਦੇ ਹਨ। ਜੇਕਰ ਉਹ ਵਕਾਲਤ ਜਾਂ ਹਕੀਮ ਦਾ ਕੰਮ ਕਰਦਾ ਹੈ, ਉਸ ਨੂੰ ਆਪਣੇ ਕਿੱਤੇ ਦੇ ਹੋਰਨਾਂ ਲੋਕਾਂ ਨਾਲ ਵਿਚਾਰ ਚਰਚਾ ਕਰਕੇ ਵੱਧ ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ। ਜੇਕਰ ਉਹ ਵਪਾਰੀ ਹੈ, ਉਸ ਨੂੰ ਘੱਟ ਕੀਮਤ 'ਤੇ ਬਿਹਤਰ ਸਮਾਨ ਖਰੀਦਣਾ ਚਾਹੀਦਾ ਹੈ।
ਇਨਸਾਨ ਦਾ ਕੰਮ ਹਮੇਸ਼ਾ ਬਦਲਦਾ ਅਤੇ ਬਿਹਤਰ ਹੁੰਦਾ ਰਹਿੰਦਾ ਹੈ, ਕਿਉਂਕਿ ਤੇਜ਼ ਦਿਮਾਗ ਵਾਲੇ ਲੋਕ ਬਿਹਤਰ ਹੁਨਰ ਸਿੱਖਦੇ ਰਹਿੰਦੇ ਹਨ ਤਾਂ ਕਿ ਉਹ ਆਪਣਾ ਉਹ ਕੰਮ ਹੋਰ ਵਧੀਆ ਤਰੀਕੇ ਨਾਲ ਕਰ ਸਕਣ। ਉਹਨਾਂ ਨੂੰ ਪੈਸੇ ਮਿਲਦੇ ਹਨ। ਇਸ ਕਰਕੇ ਮੈਂ ਸਭ ਨੂੰ ਕਹਿੰਦਾ ਹਾਂ ਕਿ ਤਰੱਕੀ ਲਈ ਸਭ ਤੋਂ ਅੱਗੇ ਲੱਗ ਕੇ ਸਿੱਖੋ ਅਤੇ ਇੱਕੋ ਜਗ੍ਹਾ ਤੇ ਰੁਕੇ ਨਾ ਰਹੋ, ਨਹੀਂ ਤਾਂ ਪਿੱਛੇ ਰਹਿ ਜਾਓਗੇ। ਜ਼ਿੰਦਗੀ ਵਿੱਚ ਬਹੁਤ ਚੀਜ਼ਾਂ ਅਜਿਹੀਆਂ ਆਉਂਦੀਆਂ ਹਨ ਜੋ ਸਾਨੂੰ ਚੰਗੇ ਤਜਰਬੇ ਦੇ ਕੇ ਸਾਨੂੰ ਅਮੀਰ ਬਣਾਉਂਦੀਆਂ ਹਨ। ਜੇ ਕੋਈ ਇਨਸਾਨ ਵਾਕਈ ਆਪਣੀ ਇੱਜ਼ਤ ਕਰਦਾ ਹੈ ਤਾਂ ਉਸ ਨੂੰ ਇਹ ਕੰਮ ਜ਼ਰੂਰ ਕਰਨੇ ਚਾਹੀਦੇ ਹਨ। ਉਸ ਨੂੰ ਆਪਣਾ ਕਰਜ਼ਾ ਛੇਤੀ ਤੋਂ ਛੇਤੀ ਚੁਕਾ ਦੇਣਾ ਚਾਹੀਦਾ ਹੈ ਅਤੇ ਉਹ ਚੀਜ਼ਾਂ ਨਹੀਂ ਖਰੀਦਣੀਆਂ ਚਾਹੀਦੀਆਂ ਜੋ ਉਸ ਦੀ ਆਮਦਨ ਤੋਂ ਬਾਹਰ ਹਨ। ਉਸ ਨੂੰ ਆਪਣੇ ਪਰਿਵਾਰ ਦਾ ਖਿਆਲ ਰੱਖਣਾ ਚਾਹੀਦਾ ਹੈ ਤਾਂ ਕਿ ਉਹ ਉਸ ਬਾਰੇ ਚੰਗਾ ਸੋਚਣ ਅਤੇ ਚੰਗਾ ਬੋਲਣ। ਉਸ ਨੂੰ ਆਪਣੀ ਵਸੀਅਤ ਬਣਾਉਣੀ ਚਾਹੀਦੀ ਹੈ ਤਾਂ ਕਿ ਜਦੋਂ ਉਹ ਉਸ ਦੀ ਮੌਤ ਹੋਵੇ, ਉਸ ਦੀ ਦੌਲਤ ਨੂੰ ਚੰਗੀ ਤਰ੍ਹਾਂ ਵੰਡਿਆ ਜਾ ਸਕੇ। ਉਸ ਅੰਦਰ ਉਹਨਾਂ ਲੋਕਾਂ ਪ੍ਰਤੀ ਦਇਆ ਹੋਣੀ ਚਾਹੀਦੀ ਹੈ ਜੋ ਗਰੀਬ ਅਤੇ ਕਿਸਮਤ ਦੇ ਮਾਰੇ ਹਨ। ਉਸ ਨੂੰ ਆਪਣੀਆਂ ਹੱਦਾਂ ਦਾ ਧਿਆਨ ਰੱਖਦਿਆਂ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਉਸ ਨੂੰ ਆਪਣੇ ਲੋਕਾਂ ਨਾਲ ਹਮੇਸ਼ਾ ਸੁਹਿਰਦਤਾ ਨਾਲ ਵਰਤਣਾ ਚਾਹੀਦਾ ਹੈ। ਇਸ ਲਈ ਖਾਲੀ ਬਟੂਏ ਦਾ ਸੱਤਵਾਂ ਤੇ ਆਖਰੀ ਇਲਾਜ ਹੈ, ਆਪਣੀ ਕਾਬਲੀਅਤ ਵਧਾਓ, ਵੱਧ ਸਿੱਖੋ, ਵੱਧ ਸੂਝਵਾਨ ਬਣੋ, ਵੱਧ ਹੁਨਰਮੰਦ ਬਣੋ ਅਤੇ ਅਜਿਹੇ ਕੰਮ ਕਰੋ ਕਿ ਤੁਹਾਡੀਆਂ ਆਪਣੀਆਂ ਨਜ਼ਰਾਂ ਵਿੱਚ ਤੁਹਾਡਾ ਸਨਮਾਨ ਬਣਿਆ ਰਹੇ। ਇਸ ਤਰ੍ਹਾਂ ਇਨਸਾਨ ਵਿੱਚ ਆਤਮ ਵਿਸ਼ਵਾਸ ਵਧੇਗਾ ਅਤੇ ਉਹ ਆਪਣੀਆਂ ਇੱਛਾਵਾਂ ਪੂਰੀਆਂ ਕਰ ਸਕੇਗਾ। ਇਹ ਖਾਲੀ ਬਟੂਏ ਦੇ ਉਹ ਸੱਤ ਇਲਾਜ ਹਨ ਜੋ ਆਪਣੇ ਲੰਮੇ ਅਤੇ ਸਫਲ ਜੀਵਨ ਦੇ ਤਜਰਬੇ ਤੋਂ ਸਿੱਖੇ ਹਨ। ਮੈਂ ਚਾਹੁੰਦਾ ਹਾਂ ਕਿ ਹਰ ਇਨਸਾਨ ਜੋ ਅਮੀਰ ਹੋਣਾ ਚਾਹੁੰਦਾ ਹੈ, ਉਹ ਇਹਨਾਂ ਨੂੰ ਜ਼ਰੂਰ ਸਿੱਖੇ। ਮੇਰੇ ਵਿਦਿਆਰਥੀਓ, ਬੇਬੀਲੋਨ ਵਿੱਚ ਇੰਨਾ ਸੋਨਾ ਹੈ ਕਿ ਤੁਸੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਇੱਥੇ ਤੁਹਾਡੇ ਵਿੱਚੋਂ ਹਰ ਕਿਸੇ ਵਾਸਤੇ ਬਹੁਤ ਖਜ਼ਾਨਾ ਹੈ। ਹੁਣ ਅੱਗੇ ਵਧੋ ਅਤੇ ਹਰ ਕਿਸੇ ਨੂੰ ਇਹ ਸੱਚ ਸਿਖਾਓ ਕਿ ਮਹਾਰਾਜ ਦੇ ਸ਼ਹਿਰ ਦਾ ਕੋਈ ਵੀ ਵਸਨੀਕ ਇਸ ਸ਼ਹਿਰ ਦੇ ਖਜ਼ਾਨਿਆਂ ਵਿੱਚੋਂ ਹਿੱਸਾ ਲੈ ਕੇ ਅਮੀਰ ਹੋ ਸਕਦਾ ਹੈ। ਅਧਿਆਇ ਸਮਾਪਤ। ਅਗਲੇ ਅਧਿਆਇ ਵਿੱਚ ਆਪਾਂ ਮਿਲਾਂਗੇ ਕਿਸਮਤ ਦੀ ਦੇਵੀ ਨੂੰ। ਜੇਕਰ ਤੁਹਾਨੂੰ ਮੇਰੀ ਇਹ ਪੇਸ਼ਕਾਰੀ ਪਸੰਦ ਆਈ ਤਾਂ ਕਿਰਪਾ ਕਰਕੇ ਮੇਰੇ ਚੈਨਲ Kitab Kafila ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।